ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੜੀ ਹੀ ਪੰਜਾਬ ਤੋਂ ਦੁਖਦਾਈ ਖਬਰ ਆ ਕਿ 15 ਜਾਣਿਆਂ ਦੀ ਮਜੀਠਾ ਦੇ ਵਿੱਚ ਆ ਜਿਹੜੀ ਸ਼ਰਾਬ ਪੀਣ ਦੇ ਨਾਲ, ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ। ਕਈਆਂ ਘਰਾਂ ਦੇ ਵਿੱਚ ਸੱਥਰ ਵਿਛ ਗਏ। ਕਈ ਮਜ਼ਦੂਰਾਂ ਦੇ ਜਿਹੜੇ ਅੱਜ ਚੁੱਲ੍ਹੇ ਆ ਜਿਹੜੇ ਉਹ ਬਲਣੋਂ ਹਟ ਗਏ। ਪਰ ਹੈਰਾਨੀ ਇਸ ਗੱਲ ਦੀ ਆ ਕਿ ਅੱਜ ਤੱਕ ਅਸੀਂ ਬਹੁਤ ਨਸ਼ੇ ਦੇ ਮੁੱਦਿਆਂ ਨੂੰ ਉਭਾਰਿਆ, ਪਰ ਕਦੇ ਸ਼ਰਾਬ ਨੂੰ ਅਸੀਂ ਨਸ਼ਾ ਹੀ ਨਹੀਂ ਸਮਝਦੇ। ਕਦੇ ਅਸੀਂ ਇਹ ਹੀ ਨਹੀਂ ਕਹਿੰਦੇ ਕਿ ਸ਼ਰਾਬ ਵੀ ਸਾਡੀ ਸਿਹਤ ਲਈ ਹਾਨੀਕਾਰਕ ਆ। ਕਦੇ ਇਹ ਸੋਚ ਹੀ ਨਹੀਂ ਸੋਚੀ ਵੀ ਸ਼ਰਾਬ ਦੇ ਵਿੱਚ ਵੀ ਕਈਆਂ ਨੇ ਕਿੱਲਿਆਂ ਦੇ ਕਿੱਲੇ ਉਜਾੜ ਲਏ। ਸ਼ਰਾਬ ਦੇ ਨਾਲ ਵੀ ਮੌਤ ਦਰ ਆ ਜਿਹੜੀ ਉਹ ਬਹੁਤ ਵੱਧਦੀ ਜਾ ਰਹੀ ਆ। ਲੀਵਰ ਫੈਟੀ ਹੋਣਾ, ਗੁਰਦਿਆਂ ਦੀ ਪ੍ਰੋਬਲਮ, ਕਾਲਾ ਪੀਲੀਆ ਜਾਂ ਇਹ ਚੀਜ਼ਾਂ ਜਿਹੜੀਆਂ ਇਹ ਇਕੱਲੇ ਸਿੰਥੈਟਿਕ ਨਸ਼ਿਆਂ ਦੇ ਨਾਲ ਨਹੀਂ ਸਾਡੇ ਵਿੱਚ ਆਉਂਦੀਆਂ, ਇਹ ਸ਼ਰਾਬ ਦੇ ਨਾਲ ਵੀ ਆਉਂਦੀਆਂ। ਕਿਉਂਕਿ ਅੱਜ ਅਸੀਂ ਭਲੀ ਭਾਂਤ ਜਾਣੂ ਹਾਂ, ਸ਼ਰਾਬ ਆ ਜਿਹੜੀ ਇੰਨੀ ਕੁ ਜ਼ਹਿਰੀਲੀ ਹੋ ਚੁੱਕੀ ਹੈ, ਇਹਦੇ ਵਿੱਚ ਇੰਨੇ ਕੁ ਕੈਮੀਕਲ ਪਾਏ ਜਾਂਦੇ ਆ, ਹੋਰ ਤਾਂ ਹੋਰ ਗੋਲੀਆਂ ਹੀ ਨਸ਼ੇ ਵਾਲੀਆਂ ਘੋਲ-ਘੋਲ ਕੇ ਲੋਕਾਂ ਨੂੰ ਪਿਆਈਆਂ ਜਾ ਰਹੀਆਂ। ਇੱਥੇ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਜਿਹੜੀ ਕਰੜੀ ਤੋਂ ਕਰੜੀ ਜਿਹੜੀ ਕਾਰਵਾਈ ਕਰਨੀ ਚਾਹੀਦੀ ਆ, ਮੇਨ ਦੋਸ਼ੀਆਂ ਤੱਕ ਪਹੁੰਚ ਹੋਣੀ ਚਾਹੀਦੀ ਆ ਤੇ ਮੇਨ ਦੋਸ਼ੀ ਆ ਜਿਹੜੇ ਉਹ ਸਲਾਖਾਂ ਦੇ ਪਿੱਛੇ ਵੀ ਹੋਣੇ ਚਾਹੀਦੇ ਆ। ਪਤਾ ਨਹੀਂ ਕਿੰਨੀਆਂ ਕੁ ਅਭਾਗਣਾਂ ਦੇ ਸੁਹਾਗ ਚਲੇ ਗਏ ਜਾਂ ਕਿੰਨੀਆਂ ਕੁ ਮਾਵਾਂ ਦੀਆਂ ਅੱਜ ਬੁੱਕਲਾਂ ਸੁੰਨੀਆਂ ਹੋ ਗਈਆਂ ਨੇ, ਕਿੰਨੇ ਕੁ ਬਜ਼ੁਰਗ ਬਾਪ ਨੇ ਜਿਹੜੇ ਅੱਜ ਅਰਥੀਆਂ ਚੱਕ ਕੇ ਮੋਢਿਆਂ ਦੇ ਉੱਤੇ ਲਾਹਣਤਾਂ ਪਾਉਂਦੇ ਇਸ ਜਿਹੜੀ ਸ਼ਰਾਬ ਦੀ ਕੋਈ ਵੀ ਉੱਥੇ ਫੈਕਟਰੀ ਆ, ਇੰਡਸਟਰੀ ਆ ਜਾਂ ਜਿਹੜੀ ਵੀ ਸ਼ਰਾਬ ਦਾ ਬ੍ਰਾਂਡ ਉੱਥੇ ਆਇਆ ਜਿਹਦੇ ਵਿੱਚ ਬਹੁਤ ਜ਼ਿਆਦਾ ਜ਼ਹਿਰੀਲਾਪਨ ਸੀ, ਜਿਹਦੇ ਨਾਲ 15 ਮੌਤਾਂ ਹੋ ਚੁੱਕੀਆਂ ਤੇ ਕਈ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ। ਅਸੀਂ ਕੀ ਸੋਚਦੇ ਹਾਂ, ਕਿੱਥੇ ਜਾ ਕੇ ਅਸੀਂ ਖੜ੍ਹ ਗਏ ਹਾਂ। ਬੜੇ ਹੀ ਦੁੱਖ ਵਾਲੀ ਤੇ ਅਫਸੋਸ ਵਾਲੀ ਗੱਲ ਆ ਕਿ ਸਾਡੀਆਂ ਨਾ ਤਾਂ ਸਰਕਾਰਾਂ ਨੇ ਕਦੇ ਇੱਧਰ ਧਿਆਨ ਦਿੱਤਾ, ਨਾ ਹੀ ਕਦੇ ਕਿਸੇ ਸੰਸਥਾਵਾਂ ਨੇ, ਕਦੇ ਕਿਸੇ ਨੇ ਇਹ ਜ਼ਿਕਰ ਹੀ ਨਹੀਂ ਕੀਤਾ ਕਿ ਸ਼ਰਾਬ ਆ ਜਿਹੜੀ ਉਹ ਵੀ ਸਾਡੀ ਸਿਹਤ ਲਈ ਹਾਨੀਕਾਰਕ ਹੋ ਸਕਦੀ ਆ, ਕਿਉਂਕਿ ਅਸੀਂ ਉਹਨੂੰ ਨਸ਼ਾ ਹੀ ਨਹੀਂ ਸਮਝਦੇ। ਜਦੋਂ ਕਿ ਸ਼ਰਾਬ ਦੀ ਬੋਤਲ ਦੇ ਉੱਤੇ ਲਿਖਿਆ ਹੁੰਦਾ ਕਿ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਆ। ਅਸੀਂ ਇੱਕ ਚੀਜ਼ ਬੜੀ ਸੌਖੀ ਕਹਿ ਦਿੰਦੇ ਹਾਂ ਕਿ ਸ਼ਰਾਬ ਸਿਹਤ ਲਈ ਪੀਣੀ ਹਾਨੀਕਾਰਕ ਆ ਜੀ, ਬੋਤਲ 'ਤੇ ਲਿਖਿਆ ਹੁੰਦਾ। ਓ ਭਲਿਓ ਮਾਨਸੋ, ਜਿਹੜੀ ਬੋਤਲ 'ਤੇ ਲਿਖਿਆ ਹੁੰਦਾ, ਉਹ ਬੋਤਲ ਹੀ ਤੁਸੀਂ ਕਾਹਤੋਂ ਲੈ ਕੇ ਆਉਂਦੇ ਹੋ? ਉਸ ਬੋਤਲ ਨੂੰ ਤੁਹਾਨੂੰ ਪਤਾ ਕਿ ਜਿਹੜੀ ਸਿਹਤ ਲਈ ਹਾਨੀਕਾਰਕ ਆ, ਉਹ ਚੀਜ਼ ਨੂੰ ਤੁਸੀਂ ਪ੍ਰਮੋਟ ਹੀ ਕਿਉਂ ਕਰਦੇ ਹੋ? ਜਦੋਂ ਤੁਹਾਨੂੰ ਪਤਾ ਕਿ ਤੁਸੀਂ ਪਬਲਿਕ ਦੇ ਵਿੱਚ ਇੱਕ ਜ਼ਹਿਰ ਵੰਡ ਰਹੇ ਹੋ, ਤੁਹਾਨੂੰ ਪਤਾ ਹੁੰਦਿਆਂ ਹੋਇਆਂ ਵੀ ਤੁਸੀਂ ਉਹ ਜ਼ਹਿਰ ਦੇ ਰਹੇ ਹੋ, ਤੇ ਫਿਰ ਅਸੀਂ ਕੀ ਸੋਚੀਏ ਵੀ ਇਹਦੇ ਕੀ ਰਿਜ਼ਲਟ ਹੋ ਸਕਦੇ ਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਪੰਜਾਬ ਦਾ ਭਵਿੱਖ ਹੋ ਸਕਦਾ।
ਜਿਵੇਂ ਕਿ ਮੈਂ ਅੱਗੇ ਵੀ ਤੁਹਾਨੂੰ ਦੱਸਿਆ, ਸਮੇਂ-ਸਮੇਂ ਤੇ ਹਰ ਨਸ਼ਾ ਹੀ ਭਾਰੂ ਵੀ ਸੀ ਤੇ ਮਾਰੂ ਵੀ ਸੀ। ਜੇ ਅਸੀਂ ਗੱਲ ਕਰਦੇ ਹਾਂ ਅੱਜ ਖਸਖਸ ਦੀ ਖੇਤੀ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਜੀ ਇਹਦੇ ਨਾਲ ਪੋਸਤ ਤੇ ਅਫੀਮ ਚੰਗੇ ਸੀ। ਪੁੱਛ ਕੇ ਵੇਖੋ ਉਹਨਾਂ ਸਮਿਆਂ ਦੀਆਂ ਬਜ਼ੁਰਗ ਔਰਤਾਂ ਤੋਂ, ਉਦੋਂ ਉਹ ਵੀ ਰੋਂਦੀਆਂ, ਉਦੋਂ ਵੀ ਕਿੱਲਿਆਂ ਦੇ ਕਿੱਲੇ ਵਿਕੇ। ਕਿਉਂ ਅੱਜ ਲੱਖਾਂ ਦੇ ਵਿੱਚ ਸਾਡੀਆਂ ਜ਼ਮੀਨਾਂ ਚਲੀਆਂ ਗਈਆਂ। ਪਹਿਲਾਂ ਸੌਆਂ 'ਚ ਸੀ ਤੇ ਫਿਰ ਹਜ਼ਾਰਾਂ 'ਚ ਸੀ ਸਾਡੇ ਕਿੱਲੇ। ਉਸ ਟਾਈਮ ਤੇ ਵੀ ਜਿਹੜੇ ਨਸ਼ੇ ਕਰਦੇ ਸੀ, ਜਿਹੜੇ ਪੋਸਤ ਖਾਂਦੇ ਸੀ ਜਾਂ ਅਫੀਮ ਖਾਂਦੇ ਸੀ, ਉਹਨਾਂ ਵੱਲੋਂ ਵੀ ਕਈ 25-25 ਕਿੱਲਿਆਂ ਦੇ ਟੱਕ ਵਿਕੇ ਆ। ਉਹ ਵੀ ਜਿਉਂਦਾ ਜਾਗਦਾ ਸਬੂਤ, ਉਹ ਵੀ ਲੋਕ ਆਪਣੇ ਸਾਹਮਣੇ ਨੇ। ਨਸ਼ਾ ਚਾਹੇ ਕੋਈ ਵੀ ਆ, ਸਮੇਂ ਦੇ ਹਿਸਾਬ ਨਾਲ ਜਿਹੜਾ ਵੀ ਨਸ਼ਾ ਆਇਆ, ਨਸ਼ਾ ਭਾਰੂ ਪਿਆ, ਮਾਰੂ ਰਿਹਾ। ਹਰ ਉਸ ਨਸ਼ੇ ਨੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਹਿਊਮਨ ਬਾਡੀ ਤੇ ਇਫੈਕਟ ਆਪਣੇ ਦਿਖਾਏ ਨੇ। ਕਿਉਂ ਨਾ ਅਸੀਂ ਇਹਨਾਂ ਨਸ਼ਿਆਂ ਨੂੰ, ਕਈ ਲੋਕ ਕਈ ਨਸ਼ਿਆਂ ਨੂੰ ਪ੍ਰਮੋਟ ਕਰ ਜਾਂਦੇ, ਕਿਉਂ ਨਾ ਇਹਨਾਂ ਨਸ਼ਿਆਂ ਨੂੰ ਪ੍ਰਮੋਟ ਕਰਨ ਦੀ ਬਜਾਏ ਅਸੀਂ ਬਾਈਕਾਟ ਕਰੀਏ। ਜੇ ਸਿੰਦੂਰ ਵਰਗੇ ਆਪਰੇਸ਼ਨ ਆ ਜਿਹੜੇ, ਉਹ ਸਾਡੀਆਂ ਸਰਹੱਦਾਂ ਲਈ ਚੱਲ ਸਕਦੇ ਨੇ, ਤਾਂ ਉਹ ਆਪਰੇਸ਼ਨ ਆ ਜਿਹੜੇ, ਉਹ ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਲਈ ਵੀ ਚੱਲ ਸਕਦੇ ਆ। ਕਿਉਂ ਅਸੀਂ ਇਹ ਭੁੱਲ ਗਏ? ਇਸ ਤਰ੍ਹਾਂ ਦੇ ਜਿਹੜੇ ਸਰਜੀਕਲ ਆਪਰੇਟ ਆ, ਜਿਹੜੇ ਇਸ ਤਰ੍ਹਾਂ ਦੇ ਆਪਰੇਸ਼ਨ ਆ, ਉਹ ਸਾਡੇ ਪੰਜਾਬ 'ਚ, ਸਾਡੀ ਪੰਜਾਬ ਦੀ ਜਵਾਨੀ 'ਚ ਲੱਗੀ ਨਸ਼ੇ ਦੀ ਜੰਗ ਆ ਜਿਹੜੀ, ਇਹ ਕੋਈ ਬਾਰਡਰਾਂ ਦੀ ਜੰਗ ਨਾਲੋਂ ਘੱਟ ਨਹੀਂ, ਉਸ ਜੰਗ ਤੋਂ ਵੀ ਗੰਭੀਰ ਆ। ਜੇ ਅੱਜ ਅੰਕੜੇ ਕੱਢ ਕੇ ਵੇਖੀਏ, ਜੇਕਰ ਅੱਜ ਅੰਕੜੇ ਜਾਣਨੇ ਹੋਣ, ਤਾਂ ਮੈਨੂੰ ਲੱਗਦੇ ਇੰਨੇ ਜ਼ਿਆਦਾ ਅੰਕੜੇ ਵਧੇ ਪਏ ਆ ਕਿ ਅਸੀਂ ਸੋਚ ਕੇ ਹੈਰਾਨ ਹੋ ਜਾਂਗੇ। ਇੱਕ ਇੱਕ ਪਿੰਡ ਦੇ ਵਿੱਚੋਂ ਪਤਾ ਨਹੀਂ ਕਿੰਨੇ ਕਿੰਨੇ ਨੌਜਵਾਨ ਆ ਜਿਹੜੇ ਮੌਤ ਦੇ ਘਾਟ ਉਤਾਰੇ ਗਏ ਆ। ਤੇ ਸੋ ਅੱਜ ਲੋੜ ਆ ਸਮੇਂ ਦੇ ਨਾਲ ਸਾਨੂੰ ਸ਼ਰਾਬ ਦੇ ਪ੍ਰਤੀ ਵੀ ਆਵਾਜ਼ ਬੁਲੰਦ ਕਰਨ ਦੀ। ਜਿਹੜੇ ਲੋਕ ਕਹਿੰਦੇ ਆ ਨਾ ਸ਼ਰਾਬ ਕੋਈ ਨਸ਼ਾ ਨਹੀਂ, ਉਹ ਲੋਕ ਅੱਜ ਉਹਨਾਂ ਲੋਕਾਂ ਦਾ ਹਾਲ ਦੇਖੋ। ਪਹਿਲਾਂ ਵੀ ਇੱਕ ਵਾਰਾਂ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਅਣਗਿਣਤ ਮੌਤਾਂ ਹੋਈਆਂ ਸੀ ਤੇ ਅੱਜ ਵੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 15 ਮੌਤਾਂ ਹੋ ਚੁੱਕੀਆਂ, ਕਈ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਇਹਦਾ ਜ਼ਿੰਮੇਵਾਰ ਕੌਣ ਆ? ਜਿਹੜੇ ਇਸ ਤਰ੍ਹਾਂ ਦੀਆਂ ਇੰਡਸਟਰੀਆਂ, ਸ਼ਰਾਬ ਦੀਆਂ ਇੰਡਸਟਰੀਆਂ ਨੂੰ ਜਿਹੜੇ ਲਾਇਸੈਂਸ ਦਿੰਦੇ ਨੇ, ਉਹ ਜ਼ਿੰਮੇਵਾਰ ਨੇ। ਜਿਹੜੇ ਇਸ ਤਰ੍ਹਾਂ ਦੀਆਂ ਇੰਡਸਟਰੀਆਂ ਖੋਲ੍ਹਦੇ ਨੇ, ਉਹ ਜ਼ਿੰਮੇਵਾਰ ਨੇ। ਉਹ ਠੇਕੇਦਾਰ ਜ਼ਿੰਮੇਵਾਰ ਨੇ। ਜਿਹੜੇ ਦੋਸ਼ੀ ਉਹ ਫੜ ਕੇ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਤੇ ਪਰਿਵਾਰਾਂ ਨੂੰ ਇਨਸਾਫ ਮਿਲਣੇ ਚਾਹੀਦੇ ਆ। ਧੰਨਵਾਦ ਜੀ।